ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਕਾ, ਖੱਖਾ, ਪੱਪਾ, ਭੱਬਾ, ਣਾਣਾ ਤੇ ਨੰਨਾ, ਇਹ ਸਾਰੇ ਸ਼ਬਦ ਇੱਕ ਦੂਜੇ ਦੇ ਨੇੜੇ ਹੈ। ਜਦੋਂ ਵੀ ਇਸ ਨੂੰ ਪੜ੍ਹਦੇ ਆ ਨਾ, ਅਸੀਂ ਮਿਲੋ ਭੁਗਤ ਜੀ ਕਰ ਜਾਂਦੇ ਵਿੱਚ ਵਿੱਚ, ਉਹਦੀ ਜਗ੍ਹਾ ਉਹ, ਉਹਦੀ ਜਗ੍ਹਾ ਉਹ, ਇਸ ਤਰ੍ਹਾਂ ਬੋਲ ਜਾਂਦੇ। ਚਲੋ ਤੇ ਪਹਿਲਾਂ ਇੱਕ ਚੀਜ਼ ਹੋਰ ਨੋਟ ਕਰੋ ਤੁਸੀਂ, ਜਿਵੇਂ ਸੋ ਸ਼ਬਦ ਹੈ, ਇਹਦਾ ਬਣਿਆ ਸੋਈ। ਇਸੇ ਤਰ੍ਹਾਂ ਸੇ, ਇਸੇ ਤਰੀਕੇ ਦੇ ਨਾਲ ਸੱਸੇ ਲਾਵਾਂ ਈੜੀ ਬਿਹਾਰੀ ਸਿਹਾਰੀ, ਸੱਸੇ ਲਾਵਾਂ ਈੜੀ ਬਿਹਾਰੀ, ਠੀਕ ਹੈ ਨਾ? ਜਾਂ ਫਿਰ ਸਾ, ਸੋ, ਸੋਈ, ਸਾ, ਗੁਰਬਾਣੀ ਚ ਇੱਕ ਵਚਨ ਵਾਸਤੇ ਵਰਤੇ ਗਏ। ਉਸ ਤੋਂ ਬਾਅਦ ਸੇ, ਸੇ ਈੜੀ ਨਾਲ ਸਿਹਾਰੀ ਲੱਗਣੀ, ਪਹਿਲਾਂ ਸੱਸੇ ਲਾਮ, ਫਿਰ ਸੇ ਈੜੀ ਸਿਹਾਰੀ ਨਾਲ ਲੱਗਿਆ ਵਾ, ਫਿਰ ਸੱਸੇ ਲਾਮ ਈੜੀ ਬਿਹਾਰੀ ਸੇਈ, ਇਹ ਸਾਰੇ ਬਹੁ ਵਚਨ ਵਾਸਤੇ ਵਰਤੇ ਗਏ। ਠੀਕ ਹੈ, ਇਹ ਤੁਸੀਂ ਨੋਟ ਰੱਖਣੇ। ਹੁਣ ਤੁਸੀਂ ਇਹ ਦੇਖਣਾ, ਜਿਵੇਂ ਸ਼ਬਦ ਅਸੀਂ ਕੱਕਾ, ਖੱਖਾ, ਪੱਪਾ, ਭੱਬਾ, ਣਾਣਾ ਤੇ ਨੰਨਾ, ਠੀਕ ਹੈ, ਇਹ ਸ਼ਬਦ ਇਸ ਕਰਕੇ ਲਿਖੇ ਵੀ ਇਹਨਾਂ ਨੂੰ ਬੋਲਣ ਲੱਗਿਆਂ ਕਈ ਵਾਰੀ ਅਸੀਂ ਮਿਕਸ ਜਿਹਾ ਕਰ ਜਾਂਦੇ। ਜਿਵੇਂ ਬੱਬਾ, ਕੱਕਾ, ਤੱਤੇ ਨੂੰ ਕੰਨਾ, ਬਕਤਾ। ਇਸ ਤਰੀਕੇ ਦੇ ਨਾਲ ਬੱਬਾ, ਖੱਖਾ, ਸੱਸੇ ਨੂੰ ਬਿਹਾਰੀ ਸੱਸਾ, ਇਹਨੂੰ ਅਸੀਂ ਬਿੰਦੀ ਲਾ ਕੇ ਪੜ੍ਹਦੇ ਬਖਸ਼ੀਸ਼। ਜਦੋਂ ਅਸੀਂ ਬਕਤਾ ਪੜਾਂਗੇ ਉਸ ਵੇਲੇ ਅਸੀਂ ਠੀਕ ਪੜ੍ਹਨਾ, ਠੀਕ ਹੈ, ਪਰ ਜਦੋਂ ਅਸੀਂ ਬਖਸ਼ੀਸ਼ ਪੜ੍ਹਨਾ ਨਾ, ਉਸ ਵੇਲੇ ਕਈ ਵਾਰੀ ਬਕ ਕੱਕੇ ਨਾਲ ਬੋਲ ਹੋ ਜਾਂਦਾ, ਉਹਨੂੰ ਬਖਸ਼ੀਸ਼ ਕਹਿ ਜਾਂਦੇ। ਇਹ ਅੱਖਰ ਇਸ ਕਰਕੇ ਲਿਖੇ ਵੀ ਜਿਹੜੀ ਇਹ ਪੈਂਤੀ ਹੈ ਨਾ, ਊੜੇ ਐੜੇ ਦੀ ਪੈਂਤੀ ਹੈ ਸਾਡੀ ਪੰਜਾਬੀ ਦੀ, ਉਹਨਾਂ ਦੇ ਕੱਲੇ ਕੱਲੇ ਅੱਖਰ ਦੀ ਵੱਖਰੀ ਵੱਖਰੀ ਆਵਾਜ਼ ਹੈ। ਤੇ ਜਦੋਂ ਕੱਲੇ ਕੱਲੇ ਅੱਖਰ ਦੀ ਵੱਖਰੀ ਆਵਾਜ਼ ਹੈ ਤਾਂ ਉਹਨੂੰ ਵੱਖਰੀ ਹੀ ਬੋਲਣਾ ਪਵੇਗਾ। ਤਾਂ ਠੀਕ ਹੈ ਨਾ? ਜਦੋਂ ਕੱਕਾ ਸ਼ਬਦ ਆਵੇਗਾ, ਜੇ ਕੱਕਾ ਲਿਖਿਆ ਬਕਤਾ, ਬਕਵਾਸ ਵੀ ਸ਼ਬਦ ਵਰਤਦੇ ਅਸੀਂ ਕਈ ਵਾਰੀ, ਕਿਸੇ ਨੂੰ ਡਾਂਟਣਾ ਹੋਵੇ ਨਾ, ਕਹਿੰਦੇ ਬਕਵਾਸ ਕਰਦਾ, ਉੱਥੇ ਬਖਵਾਸ ਥੋੜਾ ਨਹੀਂ ਕਹਿੰਦੇ ਅਸੀਂ, ਉੱਥੇ ਸਹੀ ਬੋਲਦੇ। ਪਰ ਜਦੋਂ ਬਖਸ਼ਿਸ਼ ਦੀ ਗੱਲ ਆਉਂਦੀ, ਬਖਸ਼ਿਸ਼, ਉਹਨੂੰ ਕੱਕੇ ਨਾਲ ਬੋਲ ਜਾਂਦੇ ਬਖਸ਼ਿਸ਼, ਪਰ ਜਦ ਕਿ ਆਏ ਬਖਸ਼ਿਸ਼। ਇਸੇ ਤਰੀਕੇ ਦੇ ਨਾਲ ਬਖਸ਼ੀਸ਼, ਬਖਾਣ ਦਾ ਖੱਖੇ ਨਾਲ। ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ, ਧਿਆਨ ਰੱਖਣਾ ਹੈ ਨਾ, ਬੋਲਣ ਲੱਗਿਆ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਵਿੱਚ ਰੱਖਣਾ, ਤਾਂ ਕਿ ਇਹ ਅੱਖਰ ਜਿਹੜੇ ਨੇ ਇੱਕ ਦੂਜੇ ਵਿੱਚ ਨਾ ਬੋਲ ਹੋ ਜਾਣ। ਹੁਣ ਅਗਲਾ ਸ਼ਬਦ ਹੈ ਪੱਪਾ। ਵੈਸੇ ਵੀ ਜਦੋਂ ਅਸੀਂ ਇਹਨਾਂ ਸਾਰੇ ਅੱਖਰਾਂ ਨੂੰ ਪੂਰੀ ਲਾਈਨ ਨੂੰ ਪੜਾਂਗੇ ਨਾ, ਤਾਂ ਬੋਲ ਜੋੜ ਕੇ ਪੜ੍ਹਦਾ ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਠੀਕ ਹੈ। ਤੇ ਹੁਣ ਪੱਪਾ ਨਾਲੇ ਭੱਬਾ ਜਿਹੜੇ ਸ਼ਬਦ ਹੈ, ਕਈ ਵਾਰੀ ਅਸੀਂ ਪੜਨ ਲੱਗਿਆ ਇਹਨੂੰ ਕਈ ਵਾਰੀ ਮਿਕਸ ਕਰ ਜਾਂਦੇ। ਜਿਵੇਂ ਗੁਰਬਾਣੀ ਸ਼ਬਦਾਂ ਦਾ ਪੇਖੋਂ, ਇਹਨਾਂ ਮੈਂ ਬਹੁਤ ਲੋਕਾਂ ਨੂੰ ਬੋਲਦਿਆਂ ਸੁਣਿਆ, ਕਹਿੰਦੇ ਭੇਖੋਂ, ਉਹ ਭੱਬਾ ਪੜ ਜਾਂਦੇ। ਹੈ ਪੇਖਣਾ ਹੁੰਦਾ, ਠੀਕ ਹੈ ਨਾ, ਹੈ ਤਾਂ ਪੇਖਣਾ ਹੁੰਦਾ, ਪਰ ਉਹਨੂੰ ਉਲਟ ਪੜ ਜਾਂਦੇ, ਭੇਖੋਂ ਕਹਿ ਜਾਂਦੇ। ਇਸ ਤਰੀਕੇ ਦੇ ਨਾਲ ਅਹ ਜਿਹੜੇ ਭੱਬਿਆ ਸ਼ਬਦ ਕੋਈ ਆਉਂਦਾ, ਉੱਥੇ ਪੱਪੇ ਨਾਲ ਹਲਕਾ ਜਿਹਾ ਬੋਲ ਜਾਂਦੇ। ਜਿਵੇਂ ਅਸੀਂ ਗੁਰਬਾਣੀ ਚ ਪੜ੍ਹਦੇ ਨਾ, ਅਹ ਆਨੰਦ ਸੁਣੋ ਬੜਭਾਗੀ ਵਾਲੀ, ਜਿਹੜਾ ਅਸੀਂ ਇਹ ਪੰਕਤੀ ਪੜ੍ਹਦੇ ਹੁੰਦੇ, ਆਨੰਦ ਸਾਹਿਬ ਦਾ ਸ਼ਬਦ, ਆਨੰਦ ਸੁਣੋ ਹੋ ਬੜਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ, ਕਹਤੇ ਪਵਿੱਤ। ਇੱਥੇ ਪੱਪੇ ਨਾਲ ਹੀ ਸਾਰੇ ਅੱਖਰ ਬੋਲਣੇ, ਤੇ ਜਿਆਦਾ ਕਰਕੇ ਜਦੋਂ ਪੇਖੋਂ ਸ਼ਬਦ ਆਉਂਦਾ, ਉੱਥੇ ਭੇਖੋਂ ਕਹਿ ਜਾਂਦੇ ਬਹੁਤੇ। ਇਸ ਤਰੀਕੇ ਦੇ ਨਾਲ ਭੱਬੇ ਨਾਲ ਸ਼ਬਦ ਆਉਂਦੇ ਬਹੁਤ ਜ਼ਿਆਦੇ। ਭਟਕਣਾ, ਹੈਨਾ, ਭੱਬੇ ਨਾਲ ਇਹਨੂੰ ਬੋਲਣ ਲੱਗਿਆ ਭਟਕਣਾ, ਭੱਬੇ ਨਾਲ ਬੋਲਣਾ। ਜਿਆਦੇ ਕਰਕੇ ਜਿਹੜਾ ਪੱਪਾ ਸ਼ਬਦ ਆ, ਉਹਨੂੰ ਕਈ ਵਾਰੀ ਭੱਬਾ ਪੜ ਜਾਂਦੇ, ਜਿਆਦੇ ਕਰਕੇ ਇਹ ਗਲਤੀ ਹੋ ਜਾਂਦੀ। ਇਸ ਚੀਜ਼ ਨੂੰ ਹਮੇਸ਼ਾ ਖਿਆਲ ਰੱਖਣਾ। ਪੇਖਣਾ, ਉੱਥੇ ਭੇਖਣਾ ਹੀ ਕਹਿ ਜਾਂਦੇ, ਠੀਕ ਹੈ। ਤੋ ਪਤਿਤ, ਪਾਵਨ, ਕਈਆਂ ਦੇ ਪਤਾ ਨਹੀਂ ਜ਼ਬਾਨ ਤੇ ਚੜ ਗਿਆ ਹੁੰਦਾ, ਉਹ ਪਾਵਨ ਨੂੰ ਭਾਵਨ ਹੀ ਕਹਿ ਜਾਂਦੇ, ਪਤਾ ਨਹੀਂ ਲੱਗਦਾ ਵੀ ਕਿਹੜਾ ਅੱਖਰ ਪੜ ਗਏ, ਗੋਲ ਜਿਹਾ ਕਰ ਜਾਂਦੇ, ਜਿਹੜਾ ਕਹਿੰਦੇ ਨਾ ਮਿਕਸ ਜਿਹਾ ਕਰ ਦੇਣਾ। ਤੋ ਪੱਪੇ ਨਾਲ ਜਿਹੜਾ ਸ਼ਬਦ ਹੈਗਾ ਪਤਿਤ, ਪੁਨੀਤ, ਪੇਖਣਾ, ਪੇਖੋਂ, ਇਹ ਪੱਪੇ ਨਾਲ ਬੋਲਣੇ। ਤੇ ਜਿਵੇਂ ਭਟਕਣਾ, ਭਰਮਣਾ, ਠੀਕ ਹੈ ਨਾ, ਭੇਖ, ਭੱਬੇ ਨਾਲ ਵੀ ਆਉਂਦਾ ਨਾ ਭੇਖ, ਤੇ ਉੱਥੇ ਫਿਰ ਕਈ ਵਾਰੀ ਪੇਖ ਕਹਿ ਜਾਂਦੇ, ਉੱਥੇ ਗੜਬੜ ਕਰ ਜਾਂਦੇ। ਇਹ ਇਸ ਕਰਕੇ ਬਲਕਿ ਤਾਂ ਇਹ ਜਿਹੜੀ ਪੈਂਤੀ ਹੈ ਸਾਰਿਆਂ ਨੂੰ ਪੜ੍ਹਨੀ ਜ਼ਰੂਰੀ ਹੈ, ਇਸ ਚੀਜ਼ ਦਾ ਖਿਆਲ ਰੱਖਣਾ ਹੈ ਨਾ। ਤਾਂ ਫਿਰ ਅੱਗੇ ਹੈ ਨਾਣਾ, ਜਿੱਦਾਂ ਇੱਕ ਗੁਰਬਾਣੀ ਸ਼ਬਦ ਆਂਦਾ ਪਾਣਾ, ਪਾਣਾ ਲਹੈ ਸਜਾਏ। ਪਾਣਾ ਉੱਥੇ ਕਿਹਾ ਜੁੱਤੀ ਨੂੰ, ਵੀ ਜਿਹੜਾ ਬੰਦਗੀ ਨਹੀਂ ਕਰਦਾ, ਮਾੜੇ ਕਰਮ ਕਰਦਾ, ਅੱਗੇ ਜੁੱਤੀਆਂ ਦੀ ਸਜ਼ਾ ਮਿਲਦੀ ਉਹਨੂੰ। ਤੋ ਇਹਨੂੰ ਪਾਣਾ ਨੂੰ ਕਈ ਵਾਰੀ ਭਾਣਾ ਕਹਿ ਜਾਂਦੇ ਹੈ ਨਾ, ਪਾਣਾ ਨੂੰ ਕਿਆ ਕਹਿ ਜਾਂਦੇ? ਭਾਣਾ, ਠੀਕ ਹੈ। ਤੇ ਇਹ ਮੈਂ ਤਾਂ ਦੱਸਿਆ ਵੀ ਨਾਣਾ ਸ਼ਬਦ ਬੋਲਣ ਲੱਗਿਆ ਕਈ ਵਾਰੀ ਪਾਣਾ ਨੂੰ ਪਾਣਾ ਵੀ ਕਹਿ ਜਾਂਦੇ ਹੈ ਨਾ। ਜਦੋਂ ਪਾਣਾ ਪੜਨਾ ਇੱਥੇ ਭੱਬਾ ਪੜ੍ਹ ਕੇ ਭਾਣਾ ਬੋਲ ਜਾਣਾ, ਜਦੋਂ ਨਾਣੇ ਦੀ ਗੱਲ ਆਣੀ ਪਾਣਾ ਪਾਣਾ ਉੱਥੇ ਪਾਣਾ ਕਹਿ ਜਾਣਾ। ਜਿਵੇਂ ਹੋਰ ਸ਼ਬਦ ਦੇਖੋ, ਬਾਣੀ, ਇਦਾਂ ਹੀ ਹੈ ਬਾਣੀ। ਹੁਣ ਬਾਣੀ ਨਾਣੇ ਨਾਲ ਹੈ, ਬਹੁਤ ਜਗ੍ਹਾ ਕਹਿੰਦਾ ਬਾਣੀ ਨੂੰ ਕਈ ਜਗ੍ਹਾ ਬਾਣੀ ਹੋਈ ਕਹਿ ਜਾਂਦੇ, ਪਰ ਕਈ ਜਗ੍ਹਾ ਬਾਣੀ ਵੀ ਲਿਖਿਆ ਹੋਇਆ ਹੈ, ਉੱਥੇ ਬਾਣੀ ਪੜ੍ਹ ਜਾਂਦੇ। ਤੇ ਇਹਦਾ ਮਤਲਬ ਜਿਹੜੇ ਇਕੱਲੇ ਇਕੱਲੇ ਅੱਖਰ ਹੈ ਨਾ, ਇਹਨਾਂ ਦਾ ਅੱਖਰਾਂ ਦਾ ਪੂਰਾ ਖਿਆਲ ਰੱਖਣਾ, ਇਹਨਾਂ ਅੱਖਰਾਂ ਨੂੰ ਪੂਰੇ ਧਿਆਨ ਦੇ ਨਾਲ ਦੇਖ ਕੇ ਬੋਲਣਾ ਵੀ ਪੱਪੇ ਦੀ ਆਵਾਜ਼ ਕਿਆ ਹੈ, ਭੱਬੇ ਦੀ ਕਿਆ ਹੈ। ਪੱਪੇ ਦੀ ਆਵਾਜ਼ ਆ ਪਾ, ਭੱਬੇ ਦੀ ਆਵਾਜ਼ ਆ ਭਾ। ਇਸੇ ਤਰ੍ਹਾਂ ਕੱਕੇ ਦੀ ਆਵਾਜ਼ ਆ ਕਾ, ਖੱਖੇ ਦੀ ਆਵਾਜ਼ ਆ ਖਾ, ਖੱਖੇ ਨਾਲ। ਇਸੇ ਤਰੀਕੇ ਨਾਲ ਨਾਣਾ ਨਾ, ਨੰਨਾ ਨਾ। ਇਹਨਾਂ ਚੀਜ਼ਾਂ ਦਾ, ਇਸ ਆਵਾਜ਼ ਦਾ ਖਿਆਲ ਰੱਖਣਾ, ਪੜ੍ਹਨ ਲੱਗਿਆਂ ਬੋਲਣ ਲੱਗਿਆਂ ਪੂਰੇ ਧਿਆਨ ਦੇ ਨਾਲ ਬੋਲਣਾ। ਤੇ ਜਿਹੜੇ ਮੈਂ ਉੱਪਰ ਪਹਿਲੇ ਤੁਹਾਨੂੰ ਦੱਸੇ ਆ ਨਾ ਤਿੰਨ, ਸੋ, ਸਾ, ਸੋਈ ਇੱਕ ਵਚਨ, ਸੇ ਬਹੁਵਚਨ, ਸੱਸੇ ਲਾਵਾਂ ਈੜੀ ਸਿਹਾਰੀ ਸੇ, ਇਹ ਵੀ ਬਹੁਵਚਨ, ਸੱਸੇ ਲਾਵਾਂ ਈੜੀ ਬਿਹਾਰੀ ਸੇਈ ਬਹੁਵਚਨ। ਇਹ ਮੈਂ ਪਹਿਲੇ ਵੀ ਬਾਅਦ ਵਿੱਚ ਵੀ ਤੁਹਾਨੂੰ ਤਾਂ ਦੱਸੇ ਵੀ ਇਹਨਾਂ ਅੱਖਰਾਂ 'ਚ ਵੀ ਇੱਕ ਵਚਨ ਬਹੁਵਚਨ ਦਾ ਖਿਆਲ ਰੱਖਣਾ, ਪਰ ਅਸਲੀ ਮਕਸਦ ਮੇਰਾ ਸੀ ਕੱਕਾ, ਖੱਖਾ, ਪੱਪਾ, ਭੱਬਾ, ਨਾਣਾ ਤੇ ਨੰਨਾ, ਇਹਨਾਂ ਅੱਖਰਾਂ ਨੂੰ ਸਮਝਣਾ। ਠੀਕ ਹੈ, ਇਹਨਾਂ ਦਾ ਖਿਆਲ ਰੱਖੋਗੇ ਨਾ ਪੂਰੇ ਧਿਆਨ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।